ਬੀਤੇ ਲੰਘੇ ਦ ਸਮੇਂ ਦੌਰਾਨ ਜਿਹੜਾ ਕਿ ਪਟਿਆਲਾ ਤੋਂ ਸਮਾਣਾ ਰੋਡ ਉੱਪਰ ਸਥਿਤ ਵਾਪਰੇ ਭਿਆਨਕ ਦਰਦਨਾਕ ਹਾਦਸੇ ਦੌਰਾਨ ਜਿਹੜੀਆਂ ਕਿ ਸਕੂਲੀ ਵੈਨ ਅਤੇ ਟਿੱਪਰ ਦੀ ਟੱਕਰ ਦੌਰਾਨ ਜਿਹੜੇ ਕਿ ਸਕੂਲ ਦੇ ਪੰਜ ਵਿਦਿਆਰਥੀ ਅਤੇ ਇੱਕ ਵੈਨ ਡਰਾਈਵਰ ਦੀ ਜਿਹੜੀ ਕਿ ਇਸ ਭਿਆਨਕ ਸੜਕ ਹਾਦਸੇ 'ਚ ਜਿਹੜੀ ਕਿ ਮੌਤ ਹੋ ਜਾਣ ਦੀਆਂ ਖਬਰਾਂ ਤੁਸੀਂ ਨੇ ਆਪਣੀਆਂ ਟੀਵੀ ਸਕਰੀਨਾਂ, ਵੱਖ-ਵੱਖ ਚੈਨਲਾਂ ਉੱਪਰ ਜਿਹੜੀਆਂ ਸਾਰੀਆਂ ਇਹ ਤਸਵੀਰਾਂ ਤੁਸੀਂ ਦੇਖੀਆਂ ਹਨ। ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਐਕਸੀਡੈਂਟ ਨੂੰ ਅੰਜਾਮ ਦੇਣ ਵਾਲਾ ਡਰਾਈਵਰ ਭੁਪਿੰਦਰ ਸਿੰਘ, ਜਿਹੜਾ ਉਸ ਖਿਲਾਫ ਜਿਹੜਾ ਮਾਮਲਾ, ਦੂਸਰਾ ਮਾਮਲਾ ਜਿਹੜਾ ਦਰਜ ਥਾਣਾ ਸਦਰ ਪਟਿਆਲਾ ਵਿਖੇ ਜਿਹੜਾ ਦਰਜ ਮਾਮਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਿੱਪਰ ਚਾਲਕ ਭੁਪਿੰਦਰ ਸਿੰਘ ਨੇ ਲੰਘੀ ਇੱਕ ਮਈ ਨੂੰ ਜਿਹੜਾ ਗੁਰਦੁਆਰਾ ਸਾਹਿਬ, ਜਿਹੜਾ ਦੱਸਿਆ ਜਾ ਰਿਹਾ ਹੈ ਕਿ ਬਾਈਪਾਸ ਸਨੌਰ ਰੋਡ ਦੇ ਜਿਹੜਾ ਜੌੜੀਆਂ ਸੜਕਾਂ ਦੇ ਨਾਨਕਸਰ ਲਾਗੇ ਇੱਕ ਜਿਹੜਾ ਗੱਡੀ ਨੂੰ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੀ ਟਿੱਪਰ ਚਾਲਕ ਵੱਲੋਂ ਇੱਕ ਮਈ ਨੂੰ ਉਸ ਗੱਡੀ ਨੂੰ ਜਿਹੜਾ ਹਿੱਟ ਕਰਕੇ ਜਿਹੜਾ ਐਕਸੀਡੈਂਟ ਕੀਤਾ ਗਿਆ ਸੀ, ਜਿਸ ਦੇ ਖਿਲਾਫ ਜਿਹੜਾ ਮਾਮਲਾ ਮਹਿਮੂਦਪੁਰ ਨਿਵਾਸੀ ਮੇਜਰ ਸਿੰਘ ਦੇ ਬਿਆਨਾਂ ਦੇ ਆਧਾਰ ਉੱਪਰ ਥਾਣਾ ਸਦਰ ਪਟਿਆਲਾ ਵਿਖੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤਸਵੀਰਾਂ ਜਿਹੜੀਆਂ ਤੁਸੀਂ ਨੇ ਆਪਣੇ ਟੀਵੀ ਸਕਰੀਨਾਂ ਜਾਂ ਆਪਣੇ ਸੋਸ਼ਲ ਮੀਡੀਆ ਉੱਪਰ ਦੇਖੀਆਂ ਸਨ, ਜਿਹੜੇ ਵੈਨ ਡਰਾਈਵਰ ਅਤੇ ਜਿਹੜੇ ਸਕੂਲੀ ਵਿਦਿਆਰਥੀ ਐਕਸੀਡੈਂਟ ਦੌਰਾਨ ਜਿਹੜੇ ਕਿ ਰੱਬ ਨੂੰ ਪਿਆਰੇ ਹੋ ਗਏ ਸਨ, ਉਸੀ ਐਕਸੀਡੈਂਟ ਦੇ ਵਿੱਚ ਜਿਹੜੇ ਟਿੱਪਰ ਚਾਲਕ ਵੱਲੋਂ ਉਹ ਜਿਹੜਾ ਕਹਿ ਸਕਦੇ ਹਾਂ ਆਪਾਂ ਕਿ ਭਿਆਨਕ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਸੀਗਾ। ਦੱਸਿਆ ਜਾ ਰਿਹਾ ਸੀ ਕਿ ਉਸ ਟਿੱਪਰ ਚਾਲਕ ਜਿਹੜਾ ਡਰਾਈਵਰ ਸੀਗਾ, ਉਸ ਦੇ ਜਿਹੜੇ ਡਾਕੂਮੈਂਟ ਅਧੂਰੇ ਡਾਕੂਮੈਂਟਾਂ ਦੇ ਨਾਲ ਉਹ ਡਰਾਈਵਰੀ ਕਰਦਾ ਪਾਇਆ ਗਿਆ। ਉਪਰੰਤ ਮੀਡੀਆ ਰਿਪੋਰਟਾਂ ਦੌਰਾਨ ਜਿਹੜੀ ਨਿਕਲ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਬੀਤੇ ਕੱਲ੍ਹ ਸਨੌਰ ਜਿਹੜਾ ਬਾਈਪਾਸ ਦੇ ਨਾਲ ਕਹਿ ਸਕਦੇ ਹਾਂ ਆਪਾਂ ਗੁਰਦੁਆਰਾ ਨਾਨਕਸਰ, ਨਾਨਕਸਰ ਦੇ ਬਿਲਕੁਲ ਜਿਹੜੇ ਨੇੜੇ ਕਿਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜੀ ਗੱਡੀ ਨੂੰ ਉਸੇ ਹੀ ਟਿੱਪਰ ਚਾਲਕ ਵੱਲੋਂ ਹਿੱਟ ਕੀਤਾ ਗਿਆ ਸੀ, ਜਿਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਐਸ ਐਚ ਓ ਸਦਰ ਅਤੇ ਡੀ ਐਸ ਪੀ ਜਿਹੜੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਉਹ ਗੱਲਬਾਤ ਜਿਹੜੀ ਸੁਣ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਇਸ ਉੱਪਰ ਜਿਹੜਾ ਕੀ ਕਹਿਣਾ ਹੈ। ਇੰਚਾਰਜ ਸਾਹਿਬ, ਇੱਕ ਆਪਾਂ ਨੇ ਮੁਕੱਦਮਾ ਦਰਜ ਕਰਾਇਆ ਜੀ ਗਿਆਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਸ਼ਨ ਦੋ ਸੌ ਇਕਿਆਸੀ, ਤਿੰਨ ਸੌ ਚੌਵੀ।
ਕਿੰਨੀ ਤਰੀਕ ਨੂੰ?
ਇਹ ਗਿਆਰਾਂ ਪੰਜ ਨੂੰ ਆਪਣਾ ਪਰਸੋਂ ਕਰਿਆ ਜੀ।
ਹਾਂਜੀ ਹਾਂਜੀ।
ਇਹ ਟਿੱਪਰ ਚਾਲਕ ਡਰਾਈਵਰ, ਇਹ ਸੇਮ ਹੀ ਮੁਕੱਦਮਾ ਆਪਾਂ ਨੇ ਪੰਜ ਸੱਤ ਤਰੀਕ ਨੂੰ ਜਿਹੜੀ ਉਹ ਬੱਚਿਆਂ ਨੂੰ ਐਕਸੀਡੈਂਟ, ਮਤਲਬ ਕਿ ਛੇ ਬੱਚਿਆਂ ਦੀ ਡੈਥ ਹੋਈ ਆ, ਪੰਜ ਬੱਚੇ ਤੇ ਇੱਕ ਡਰਾਈਵਰ ਦੀ ਜੀ, ਸਮਾਣਾ ਰੋਡ ਤੇ ਉੱਪਰ।
ਹੂੰ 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 ਹੂੰ।
ਸੇਮ ਹੀ ਮਤਲਬ ਕਿ ਇਹ ਬੰਦੇ ਉਹ ਉਹ ਮਾਮਲੇ 'ਚ ਮਤਲਬ ਕਿ ਨਾਮਜ਼ਦ ਕਰੇ ਨੇ ਜੀ ਆਪਾਂ ਨੇ।
ਨਹੀਂ, ਬੰਦੇ ਸੇਮ ਨੇ। ਹਾਂ, ਦੱਸੋ ਜੀ।
ਹਾਂਜੀ,
ਮੈਂ ਕਿਹਾ ਜਿਹੜਾ ਜਿਹੜੇ ਟਰੱਕ ਤੇ ਉਹ ਇੰਸੀਡੈਂਟ ਕੀਤਾ, ਉਹੀ ਟਰੱਕ ਹੈ ਇਹ ਜਿਹੜਾ।
ਉਹੀ ਹੈ ਜੀ।
ਹਾਂ।
ਇੰਚਾਰਜ ਸਾਹਿਬ, ਤੁਹਾਨੂੰ ਮਹਿਸੂਸ ਕਿਵੇਂ ਹੋ ਰਿਹਾ ਵੀ ਜੇ ਇਹ ਪੰਜ ਤਰੀਕ ਦਾ, ਮੈਨੂੰ ਲੱਗਦਾ ਇਹ ਇੱਕ ਤਰੀਕ ਦਾ ਸ਼ਾਇਦ ਇਹ ਹੈ ਜੀ?
ਯਾਰ ਮੈਂ ਇਹ ਮਹਿਸੂਸ ਪਹਿਲਾਂ ਐਸ ਐਚ ਓ ਸੀ ਉਹਨਾਂ ਤੋਂ,
ਹੈ ਜੀ,
ਮੈਂ ਕਿਹਾ ਤੁਸੀਂ ਜਿਹੜੀ ਉਹਨਾਂ ਤੋਂ ਪੁੱਛੋ, ਮੇਰਾ ਤਾਂ ਜੁਆਇਨਿੰਗ ਮੇਰੀ ਉਸ ਤੋਂ ਬਾਅਦ ਹੈ ਜਦੋਂ ਇੰਸੀਡੈਂਟ ਹੋਇਆ।
ਇੱਕ ਆਵਾਜ਼ ਤੁਹਾਡੀ ਕੱਟ ਕੇ ਆ ਰਹੀ ਹੈ ਸਰ।
ਤੇ ਹੈਲੋ,
ਹਾਂਜੀ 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 ਸਰ,
ਆ ਰਹੀ ਆਵਾਜ਼ ਹੁਣ? ਹਾਂਜੀ, ਪੁੱਛੋ ਨੇ।
ਮੈਂ ਪੁੱਛ ਰਿਹਾ ਸੀਗਾ ਵੀ ਮਤਲਬ ਕਿ ਜੇ ਇਹ ਇਹਨਾਂ ਦੀ ਕਾਰਵਾਈ ਪ੍ਰੋਪਰ ਡਾਕੂਮੈਂਟ ਵੀ ਪਤਾ ਲੱਗਿਆ ਸੀਗਾ ਵੀ ਇਹ ਡਰਾਈਵਰ ਦੇ ਜਿਹੜੇ ਮਤਲਬ ਕਿ ਜਿਹੜੇ ਲਾਇਸੈਂਸ ਵਗੈਰਾ ਉਹ ਵੀ ਪੂਰੇ ਪ੍ਰੋਪਰ ਡਾਕੂਮੈਂਟ ਜਿਹੜੇ ਹੈਗੇ ਨਹੀਂ ਸੀਗੇ ਜੀ ਇਹਨਾਂ ਦੇ, ਹੈ ਨਾ ਜੀ?
ਹੂੰ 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 ਹੂੰ
ਜਾਣੀ ਕਿ ਇੱਕ ਤਰੀਕ ਦਾ ਇਹ ਇੱਕ ਮਤਲਬ ਕਿ ਮਈ ਦਾ ਇਸੇ ਦਾ ਜਿਹੜਾ ਇਹ ਮਤਲਬ ਕਿ।
ਹੂੰ। ਮੇਰੀ ਆਵਾਜ਼ ਕਲੀਅਰ ਆ ਰਹੀ ਹੈ ਤਾਂ?
ਹਾਂਜੀ, ਮੈਨੂੰ ਆ ਰਹੀ ਹੈ ਜੀ ਆਵਾਜ਼।
ਹਾਂ, ਮੈਂ ਕਿਹਾ ਮੈਂ ਜੁਆਇਨ ਬਾਈ ਜੀ ਉਹ ਤੋਂ ਬਾਅਦ ਚੋਂ ਕੀਤਾ ਜਦੋਂ ਦਾ ਇੰਸੀਡੈਂਟ ਹੈ ਇਹ, ਮੈਂ ਰੀਸੈਂਟਲੀ ਜੁਆਇਨ ਕੀਤਾ।
ਓਕੇ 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 sir,
ਠੀਕ ਹੈ, ਮੇਰੇ ਇਹ ਗੱਲ ਧਿਆਨ 'ਚ ਸੰਡੇ ਨੂੰ ਆਈ ਹੈ, ਜਦੋਂ ਧਿਆਨ 'ਚ ਆਈ ਨਾ।
ਓਕੇ ਸਰ, ਧੰਨਵਾਦ ਸਰ, ਸ਼ੁਕਰੀਆ ਜੀ ਬਹੁਤ ਬਹੁਤ।
ਹਾਂ ਹਾਂ ਹਾਂ। ਇਹ ਜਿਹੜੇ ਪਹਿਲੇ ਐਸ ਐਚ ਓ ਸੀ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ, ਉਹਨਾਂ ਨੇ ਉਦੋਂ ਜੁਆਇਨ ਕੀਤਾ ਹੈਗਾ।
ਹਾਂ, ਮਾੜਾ ਜਿਹਾ ਕਰਾਉਂਗੇ ਜੀ ਨੰਬਰ ਨੋਟ ਉਹਨਾਂ ਦਾ?
ਹੂੰ। ਮੇਰੇ ਕੋਲ ਨੰਬਰ ਨਹੀਂ ਹੈਗਾ।
ਕੀ ਮਤਲਬ ਕਿ ਤੁਹਾਡੇ ਤੋਂ ਪਹਿਲਾਂ ਕਿਹੜੇ ਸੀਗੇ ਜੀ ਐਸ ਐਚ ਸਾਹਿਬ ਜਿਹੜੇ ਆਪਣੇ ਨਾਂ ਸ਼ੁਭ ਨਾਂ ਕੀ ਹੈ ਜੀ ਉਹਨਾਂ?
ਤੁਸੀਂ ਡੀਐਸਪੀ ਸਾਹਿਬ ਨਾਲ ਕਰ ਲਓ ਗੱਲ, ਡੀਐਸਪੀ ਸਾਹਿਬ ਨਾਲ ਗੱਲ ਕਰ ਲਓ।
ਬਸ ਠੀਕ ਠੀਕ ਹੈ ਜੀ, ਠੀਕ ਹੈ ਜੀ।
ਹੈਲੋ।
ਡਿਪਟੀ ਸਾਹਿਬ,
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਸਰ, ਗੁਰਸੇਵਕ ਗੱਲ ਕਰ ਰਿਹਾ ਜੀ ਮੈਂ, ਪੱਤਰਕਾਰ।
ਸਤਿ ਸ਼੍ਰੀ ਅਕਾਲ ਜੀ। ਹਾਂ, ਬੋਲੋ ਜੀ।
ਸਰ, ਇੱਕ ਆਪਣੇ ਮੁਕੱਦਮਾ ਕੱਲ੍ਹ ਆਪਣਾ ਦਰਜ ਕੀਤਾ ਜੀ, ਥਾਣਾ ਸਦਰ ਦੇ ਅਧੀਨ ਹੋਇਆ ਜੀ ਇਹ। ਐਫ ਆਈ ਆਰ ਨੰਬਰ ਛਿਆਹਠ ਆ ਜੀ, ਗਿਆਰਾਂ ਪੰਜ ਨੂੰ ਹੋਈ ਹੈ ਜੀ ਇਹ ਜੀ।
ਅੱਛਾ ਜੀ।
ਟਿੱਪਰ ਚਾਲਕ।
ਹਾਂ, ਦੱਸੋ ਜੀ, ਦੱਸੋ। ਹਾਂਜੀ।
ਹਾਂਜੀ ਹਾਂਜੀ, ਇਹ ਮਤਲਬ ਕਿ ਸੇਮ ਹੀ ਮੁਕੱਦਮਾ ਆਪਾਂ ਸੱਤ ਤਰੀਕ ਨੂੰ ਦਰਜ ਕਰਿਆ ਸੀਗਾ ਜਿਹੜਾ ਉਹ ਐਕਸੀਡੈਂਟ ਹੋਇਆ ਸੀਗਾ ਜੀ ਬੱਚਿਆਂ ਦੇ ਨਾਲ।
ਹੂੰ।
ਇੱਕੋ ਹੈ ਜੀ ਇਹ ਪਾਰਟੀ ਜਿਹੜੀ ਨਾਮਜ਼ਦ ਕਰੀ ਹੈ ਜੀ ਇਹ ਮੁਕੱਦਮੇ 'ਚ।
ਕੋਈ ਨਹੀਂ, ਤੁਸੀਂ ਬਾਅਦ ਪਰ ਕਰ ਲਓ, ਮੈਂ ਡਿਟੇਲ ਪਤਾ ਕਰਕੇ ਦੱਸ ਦੂੰ। ਹੁਣ ਮੈਨੂੰ ਤਾਂ ਇੰਨਾ ਜੇ ਸਰ ਉਹ ਪਰਚੇ ਦਾ ਸਮਾਨ ਵਾਲੇ ਦਾ ਪਤਾ ਹੀ ਨਹੀਂ।
ਮੇਰੀ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਹੈ ਜੀ ਹੁਣੇ ਹੁਣੇ ਪੰਜ ਮਿੰਟ ਪਹਿਲਾਂ ਜੀ।
ਫਿਰ ਬਸ ਠੀਕ ਹੈ ਜੀ, ਉਹਨਾਂ ਨੇ ਕਿਹਾ ਇਸ।
ਹਾਂ ਸਰ, ਮੈਂ ਤੁਹਾਡਾ ਇਹ ਪੁੱਛਣਾ ਚਾਹ ਰਿਹਾ ਸੀਗਾ ਜੀ ਜੀ ਆਪਾਂ ਮਤਲਬ ਕਿ ਜੇ ਇਹ ਇੱਕ ਤਰੀਕ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਜੀ, ਜਿਹੜਾ ਇਹ ਮੁਕੱਦਮਾ ਕੱਲ੍ਹ ਦਰਜ ਹੋਇਆ ਜੀ ਆਪਣਾ।
ਉਹ ਭਰਾਵਾ, ਤਫਤੀਸ਼ ਦਾ ਪਾਰਟ ਆ, ਜਾਂ ਮੈਂ ਮੇਰੇ ਰਿਕਾਰਡ ਸਾਹਮਣੇ ਤੇ ਨਹੀਂ ਹੈਗਾ, ਮੈਂ ਹੋਵੇ ਤਾਂ ਹੀ ਵੇਖ ਕੇ ਦੱਸੂਗਾ।
ਬਿਲਕੁਲ ਬਿਲਕੁਲ, ਤੁਹਾਡੇ ਧਿਆਨ 'ਚ ਹੈ ਨਹੀਂ ਜੀ ਇਹ ਮੈਟਰ ਸਰ?